ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਕਿਵੇਂ ਹੋ ਜੀ? ਠੀਕ ਠਾਕ, ਵਧੀਆ। ਤੇ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ ਹੈਂਡ ਪੇਂਟਿੰਗ ਦਾ ਸੂਟ, ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਸੂਟ ਕਿੰਨਾ ਸੋਹਣਾ ਲੱਗਿਆ। ਆਪਾਂ ਉਹਦੇ ਨਾਲ ਮੈਚ ਕਰਕੇ ਪਾਈਪਿੰਗ ਦਿੱਤੀ ਹੈ ਸਾਰੇ ਸੂਟ ਦੇ ਘੇਰੇ ਤੇ, ਬਾਹਾਂ ਤੇ, ਗਲੇ ਤੇ ਵੀ ਆਪਾਂ ਸਿੰਪਲ ਜਿਹਾ ਡਿਜ਼ਾਈਨ ਬਣਾਇਆ ਤੇ ਪੌਂਚਿਆਂ ਤੇ ਵੀ ਲੈਸ ਦਿੱਤੀ ਹੈ। ਜੇ ਆਪਾਂ ਤੁਸੀਂ ਪੇਂਟ ਕਰਵਾਉਣਾ ਤਾਂ ਪੌਂਚਿਆਂ ਤੇ ਵੀ ਕਰਵਾ ਸਕਦੇ ਹੋ ਆਪਦੀ ਪਸੰਦ ਦੇ ਹਿਸਾਬ ਨਾਲ। ਤੇ ਫੌਜੀ ਤੇ ਫੌਜਣ ਬਣਾਏ ਹੋਏ ਆ। ਆਪਾਂ ਸਿਸਟਰ ਬ੍ਰਦਰ ਦੀ ਫੋਟੋ ਵੀ ਬਣਾ ਸਕਦੇ ਹਾਂ, ਹਸਬੈਂਡ ਵਾਈਫ ਦੀ ਬਣਾ ਸਕਦੇ ਹਾਂ। ਜਿਸ ਤਰ੍ਹਾਂ ਆਪਾਂ ਰਕਸ਼ਾ ਬੰਧਨ ਵਾਸਤੇ ਚਾਹੇ ਆਪਣੇ ਐਨੀਵਰਸਰੀ ਵਾਸਤੇ ਗਿਫਟ ਤਿਆਰ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹਾਂ ਜੀ। ਇਹ ਵੀਰਾਂ ਨੂੰ ਬੇਨਤੀ ਹੈ ਜੀ ਕਿ ਵੀਰਾਂ ਨੇ ਜੇ ਗਿਫਟ ਤਿਆਰ ਕਰਵਾਉਣਾ ਹੋਵੇ ਤਾਂ ਇਸ ਤਰ੍ਹਾਂ ਆਪਣੀ ਵਾਈਫ ਨੂੰ ਦੇਣ ਵਾਸਤੇ ਗਿਫਟ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ ਤੁਸੀਂ। ਤੇ ਸਾਨੂੰ ਕਮੈਂਟ ਕਰਕੇ ਦੱਸਿਓ ਜੀ ਕਿ ਸੂਟ ਕਿੰਨਾ ਪਿਆਰਾ ਲੱਗਿਆ। ਇਹਦੇ ਨਾਲ ਆਪਾਂ ਦੁਪੱਟਾ ਵੀ ਬਣਾਇਆ ਹੋਇਆ। ਦੁਪੱਟਾ ਆਪਾਂ ਕੋਟਾ ਡੋਰੀਏ ਦਾ ਬਣਾਇਆ, ਫਿਨਿਸ਼ਿੰਗ ਕੀਤੀ ਹੈ ਲੈਸ ਦੇ ਨਾਲ। ਤੇ ਵੀਡੀਓ ਪੂਰੀ ਫੁੱਲ ਦੇਖਿਓ ਜੀ ਕਿ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। ਪੂਰੀ ਪੂਰੀ ਸ਼ਰਟ ਦਾ ਕੰਮ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਇਹ ਵਾਲਾ ਸਲਵਾਰ ਦੇ ਪੌਂਚਾਂ ਦਾ ਕੰਮ ਹੈ ਜੀ। ਮਤਲਬ ਫਿਨਿਸ਼ਿੰਗ ਕੀਤੀ ਹੈ ਲੈਸ ਨਾਲ, ਆਪਾਂ ਪੇਂਟ ਨਹੀਂ ਕਰਵਾਇਆ। ਬਾਹਾਂ ਦੇ ਬਿਲਕੁਲ ਮੈਚਿੰਗ ਦੀ ਇੱਕੋ ਜਿਹੀ ਸਾਰੇ ਸੂਟ ਤੇ ਲੈਸ ਲਾਈ ਹੈ, ਸੇਮ ਲੈਸ ਆਪਾਂ ਦੁਪੱਟੇ ਤੇ ਲਗਾਈ ਹੈ। ਤੇ ਜੇ ਦੇਖੋ ਜੀ, ਇਹ ਆਪਾਂ ਕੋਟਾ ਡੋਰੀਏ ਦਾ ਦੁਪੱਟਾ ਨਾਲ ਤਿਆਰ ਕੀਤਾ ਹੋਇਆ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਜ਼ਰੂਰ ਕਰਿਓ ਜੀ। ਓਕੇ, ਬਾਏ ਜੀ। ਦੇਖੋ ਪੂਰੀ ਵੀਡੀਓ, ਕਸਟਮਰ ਦੇ ਪਾਇਆ ਹੋਇਆ ਸੂਟ ਆਪਾਂ ਤੁਹਾਨੂੰ ਪੂਰੀ ਲਾਸਟ ਤੇ ਵੀਡੀਓ ਲਾਵਾਂਗੇ। ਦੇਖੋ ਤੁਸੀਂ ਕਿ ਕਿੰਨੀ ਸੋਹਣੀ ਲੁੱਕ ਆਈ ਹੋਈ ਹੈ ਜੀ। Thank you.